ਦਸੰਬਰ ਮਹੀਨੇ 'ਚ ਭੁੱਲ ਕੇ ਵੀ ਤਿੰਨ ਗਲਤੀਆਂ ਨਾ ਕਰੋ, ਨਹੀਂ ਤੇ ਖਤਮ ਹੋ ਜਾਣਾ ਸਾਰਾ ਕੁਝ। ਪਿਆਰਿਓ, ਖਾਨਦਾਨ ਤੱਕ ਯਾਦ ਰੱਖੋਗੇ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਿਆਰਿਓ, Dhan Guru Gobind Singh Ji channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਨੇ ਅਪਾਰ ਕਿਰਪਾ ਕੀਤੀ ਹੈ। ਪਿਆਰਿਓ, ਦਸੰਬਰ ਦਾ ਜਿਹੜਾ ਮਹੀਨਾ ਹੈ, ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਇਹ ਮਹੀਨੇ ਦੇ ਵਿੱਚ ਸ਼ਹੀਦੀ ਪੰਦਰਵਾੜਾ ਆਉਂਦਾ ਹੈ ਤੇ ਆਪਾਂ ਉਹ ਸ਼ਹੀਦੀ ਪੰਦਰਵਾੜਾ ਗੁਰਬਾਣੀ ਪੜ੍ਹ ਕੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਕੇ ਮਨਾਉਂਦੇ ਹਾਂ। ਪਿਆਰਿਓ, ਦਸੰਬਰ ਮਹੀਨੇ ਦੇ ਵਿੱਚ ਇਹ ਗਲਤੀਆਂ ਜਿਹੜੀਆਂ ਨੇ ਨਾ ਕਰੋ। ਸਾਡੇ ਉੱਪਰ ਗੁਰੂ ਦੀ ਬਥੇਰੀ ਕਿਰਪਾ ਹੈ, ਬੜੀ ਰਹਿਮਤ ਹੈ, ਵਧੀਆ ਸਾਡੇ ਕੋਲੇ ਪਰਿਵਾਰ ਨੇ, ਸਭ ਕੁਝ ਹੈ। ਤੇ ਪਿਆਰਿਓ, ਅਸੀਂ ਇਹਨਾਂ ਚੀਜ਼ਾਂ ਨੂੰ ਯਾਦ ਰੱਖੀਏ ਵੀ ਸਭ ਕੁਝ ਹੋ ਕੇ ਸਾਡੇ ਕੋਲ, ਅਸੀਂ ਗੁਰੂ ਦਾ ਸ਼ੁਕਰਾਨਾ ਕਰੀਏ ਤੇ ਉਸ ਗੁਰੂ ਦਾ ਸ਼ੁਕਰਾਨਾ ਕਰੀਏ ਜਿਸ ਗੁਰੂ ਨੇ ਸਾਡੇ ਲਈ, ਸਾਡੀ ਬਹਾਲੀ ਤੇ ਆਜ਼ਾਦੀ ਦੇ ਲਈ ਸਾਡੇ ਉੱਪਰੋਂ ਆਪਣਾ ਸਰਬੰਸ ਕੁਰਬਾਨ ਕਰ ਦਿੱਤਾ। ਤੇ ਪਿਆਰਿਓ, ਆਪਣੇ ਆਪ ਦਾ ਵੀ ਜਿਹੜਾ ਹੈ ਸਤਿਗੁਰਾਂ ਨੇ ਨਾ ਮਾਤਰ ਹੀ ਜਿਹੜਾ ਹੈ ਸਤਿਗੁਰਾਂ ਨੇ ਮੋਹ ਕੀਤਾ ਹੈ। ਪਿਆਰਿਓ, ਮੈਂ ਬੇਨਤੀ ਕਰਾਂ ਵੀ ਜੇਕਰ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ, ਮੇਰੇ ਪਾਤਸ਼ਾਹ ਜੀ ਮਿਹਰਾਮਤ ਕਰਦੇ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਦੇ ਨੇ, ਸਾਧ ਸੰਗਤ, ਪਾਤਸ਼ਾਹ ਜੀ ਨੇ ਰਹਿਮਤ ਕੀਤੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਵਰਤੀ ਹੈ। ਜਿਵੇਂ ਕਿ ਆਪਾਂ ਸ਼ਬਦ ਪੜ੍ਹਦੇ ਹਾਂ, ਸ਼ਬਦਾਂ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਅਪਾਰ ਕਿਰਪਾ ਕੀਤੀ। ਦਿੱਲੀ ਵੱਲ ਮੇਰੇ ਸਤਿਗੁਰੂ ਜੀ ਗਏ ਤੇ ਦਿੱਲੀ ਵੱਲ ਜਾ ਕੇ ਸਤਿਗੁਰਾਂ ਨੇ ਔਰੰਗਜ਼ੇਬ ਨੂੰ ਟੱਕਰ ਦਿੱਤੀ ਤੇ ਸਤਿਗੁਰਾਂ ਨੇ ਸ਼ਰਤ ਇਹ ਰੱਖੀ, ਕਹਿੰਦੇ ਜੇ ਤੂੰ ਜ਼ਬਰਦਸਤੀ ਇਹ ਜਨੇਊ ਪਹਿਨਾਉਣ ਦਾ ਕੰਮ ਕਰ ਰਿਹਾ ਹੈ ਤੇ ਅਸੀਂ ਕਿਸੇ ਦਾ ਜਬਰਨ ਧਰਮ ਜਿਹੜਾ ਹੈ ਪਰਿਵਰਤਨ ਨਹੀਂ ਹੋਣ ਦੇਵਾਂਗੇ, ਕਹਿੰਦੇ ਮੱਥੇ ਤੋਂ ਤਿਲਕ ਨਹੀਂ ਮਿਟਾਉਣ ਦਿਆਂਗੇ। ਜੇ ਧੱਕੇ ਨਾਲ ਅਸੀਂ ਕਹਿੰਦੇ ਧਰਮ ਪਰਿਵਰਤਨ ਹੋਣ ਦੇਤਾ ਤੇ ਕਹਿੰਦੇ ਫਿਰ ਗਊ ਗਰੀਬ ਦੀ ਰਾਖੀ ਹੋਰ ਕੌਣ ਕਰੇਗਾ? ਕਹਿੰਦੇ ਜੇ ਗੁਰੂ ਤੇਗ ਬਹਾਦਰ ਜੀ ਨੂੰ ਕਹਿੰਦੇ ਤੁਸੀਂ ਆਪਣੇ ਧਰਮ ਦੇ ਵਿੱਚ ਲੈ ਆਏ ਤੇ ਬਾਕੀ ਸਾਰੇ ਵੀ ਆ ਜਾਣਗੇ, ਤੇ ਜੇ ਉਹਨਾਂ ਨੇ ਧਰਮ ਕਬੂਲ ਨਾ ਕੀਤਾ ਫਿਰ ਵਾਅਦਾ ਕਰੋ ਤੁਸੀਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰੋਗੇ। ਪਿਆਰਿਓ, ਗੁਰੂ ਤੇਗ ਬਹਾਦਰ ਕਹਿੰਦੇ ਜੇ ਗੁਰੂ ਤੇਗ ਬਹਾਦਰ ਸਾਹਿਬ ਨਾ ਹੁੰਦੇ ਤੇ ਉਹ ਬਲੀਦਾਨ ਨਾ ਦਿੰਦੇ, ਆਪਣੀ ਕੁਰਬਾਨੀ ਨਾ ਦਿੰਦੇ, ਉਹਨਾਂ ਦੇ ਨਾਲ ਤਿੰਨ ਸਿੱਖ ਉਹ ਆਪਣੀ ਕੁਰਬਾਨੀ ਨਾ ਦਿੰਦੇ ਤੇ ਅੱਜ ਇਹ ਦੇਸ਼ ਵੀ ਦੇਸ਼ ਨਹੀਂ ਸੀ ਹੋ ਸਕਦਾ, ਇਹ ਦੇਸ਼ ਦੀ ਰੂਪਰੇਖਾ ਹੀ ਹੋਰ ਹੁੰਦੀ। ਜਿਹੜੇ ਕਹਿੰਦੇ ਆ ਨਾ ਸਿੱਖਾਂ ਨੂੰ ਦੇਸ਼ ਚੋਂ ਕੱਢ ਦਿਓ ਜੀ, ਜਿਹੜੇ ਕਹਿੰਦੇ ਆ ਸਿੱਖਾਂ ਦੇ ਖਿਲਾਫ ਨਾਅਰੇ ਲਾਉਂਦੇ ਆ, ਕੁਝ ਦਿਨ ਪਹਿਲਾਂ ਯੂਪੀ ਦੇ ਵਿੱਚ ਸ਼ਾਇਦ ਜੇ ਮੈਂ ਭੁੱਲਦਾ ਨਹੀਂ, ਉੱਥੇ ਕੁਝ ਲੋਕਾਂ ਨੇ, ਸ਼ਰਾਰਤੀ ਲੋਕਾਂ ਨੇ ਹੱਥ ਵਿੱਚ ਤਖਤੀਆਂ ਚੱਕ ਲਈਆਂ, ਕਹਿੰਦੇ ਇਹਨਾਂ ਨੂੰ ਪਾਕਿਸਤਾਨ ਭੇਜੋ, ਹਿੰਦੁਸਤਾਨ ਸਾਡਾ ਹੈ। ਜਦ ਕਿ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਦੇ ਲਈ ਸਭ ਤੋਂ ਵੱਧ ਕੁਰਬਾਨੀਆਂ ਸਿੱਖਾਂ ਦੀਆਂ ਨੇ।
ਜਿਹੜੀ ਆਬਾਦੀ ਹੈ ਦੋ ਪਰਸੈਂਟ ਹੈ, ਪਰ ਜਿਹੜੀਆਂ ਸਾਡੀਆਂ ਕੁਰਬਾਨੀਆਂ ਨੇ ਉਹ ਛਿਆਸੀ ਪਰਸੈਂਟ ਕੁਰਬਾਨੀਆਂ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਸਾਡੀਆਂ ਨੇ। ਇਸ ਕਰਕੇ ਸਾਨੂੰ ਇਸ ਗੱਲ 'ਤੇ ਕੋਈ ਸ਼ੰਕਾ ਨਹੀਂ ਹੋਣਾ ਚਾਹੀਦਾ ਕਿ ਆਖਰ ਇਹ ਦੇਸ਼ ਦੇ ਉੱਪਰ ਜੇ ਸਭ ਤੋਂ ਵੱਧ ਹੱਕ ਹੈ ਤੇ ਹੱਕ ਸਿੱਖਾਂ ਦਾ ਹੈ, ਹੋਰ ਕਿਸੇ ਦਾ ਨਹੀਂ ਹੈ। ਪਿਆਰਿਓ, ਜਦੋਂ ਕਿਤੇ ਕੋਈ ਆਫਤ ਆਉਂਦੀ ਹੈ ਤੇ ਸਿੱਖ ਸਭ ਤੋਂ ਮੂਹਰੇ ਹੁੰਦੇ ਨੇ। ਜਦੋਂ ਕਿਤੇ ਕੋਈ ਆਫਤ ਆਉਂਦੀ ਹੈ ਤੇ ਸਿੱਖ ਸਭ ਤੋਂ ਅੱਗੇ ਹੋ ਕੇ ਸਭ ਦੀ ਮਦਦ ਕਰਦੇ ਨੇ, ਸਭ ਦੀ ਜਿਹੜੀ ਹੈ ਉਹ ਪੂਰਤੀ ਕਰਦੇ ਨੇ ਵੀ ਭਾਈ ਨਹੀਂ, ਸਾਰੇ ਆਪਣੇ ਨੇ, ਬਿਨਾਂ ਕਿਸੇ ਭੇਦ ਭਾਵ ਦੇ ਜਿਹੜੀ ਹੈ ਸਭ ਦੀ ਮਦਦ ਹੁੰਦੀ ਹੈ। ਪਰ ਪਿਆਰਿਓ, ਇਹ ਗੱਲ ਯਾਦ ਰੱਖਿਓ ਵੀ ਸਾਡੇ ਲੋਕਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ, ਸਾਡੇ ਲੋਕਾਂ ਨੂੰ ਇਹ ਗੱਲ ਵਿਚਾਰ ਲੈਣੀ ਚਾਹੀਦੀ ਹੈ ਕਿ ਆਪਾਂ ਆਪਾਂ ਖੁਦ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝੀਏ, ਇਸ ਚੀਜ਼ ਨੂੰ ਥੋੜ੍ਹਾ ਜਿਹਾ ਵਿਚਾਰੀਏ। ਦਸੰਬਰ ਦਾ ਜਿਹੜਾ ਮਹੀਨਾ ਹੈ, ਮੈਂ ਬੇਨਤੀਆਂ ਕਰ ਰਿਹਾ ਸੀ ਵੀ ਉਸ ਮਹੀਨੇ ਦੇ ਵਿੱਚ ਸ਼ਹੀਦੀ ਪੰਦਰਵਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਕੋਈ ਵਿਆਹ ਸ਼ਾਦੀ ਜਾਂ ਕੋਈ ਬਰਥਡੇ ਪਾਰਟੀ ਜਾਂ ਕੋਈ ਖੁਸ਼ੀ ਦਾ ਮਾਹੌਲ ਜਿਹੜਾ ਹੈ ਉਹ ਇੱਦਾਂ ਨਾ ਸਿਰਜੀਏ, ਅਤੇ ਜੇ ਕੋਈ ਐਸਾ ਪ੍ਰੋਗਰਾਮ ਹੈ ਉਹਨੂੰ ਅੱਗੇ ਪਿੱਛੇ ਕਰਨ ਦੀ ਕੋਸ਼ਿਸ਼ ਕਰੀਏ। ਜੇ ਆਪਾਂ ਹੀ ਨਹੀਂ ਕਰਾਂਗੇ ਤੇ ਦੂਜਿਆਂ ਨੂੰ ਅਸੀਂ ਥੋੜ੍ਹਾ ਕਹਿ ਸਕਦੇ ਹਾਂ, ਦੂਜੇ ਤੇ ਫਿਰ ਆਮ ਅੱਗੇ ਹੋ ਕੇ ਕਰਨਗੇ, ਉਹਨਾਂ ਨੂੰ ਅਸੀਂ ਕੀ ਸਿੱਖਿਆ ਦੇਵਾਂਗੇ। ਦਸੰਬਰ ਮਹੀਨੇ ਦੇ ਵਿੱਚ ਜਿਸ ਗੁਰੂ ਨੇ ਸਾਡੇ ਲਈ ਖਾਨਦਾਨ ਆਪਣਾ ਜਿਹੜਾ ਹੈ ਵਾਰਿਆ ਹੋਵੇ, ਸਰਬੰਸ ਵਾਰਿਆ ਹੋਵੇ, ਆਪਣੇ ਪੁੱਤਰਾਂ ਦੀ ਪਰਵਾਹ ਨਾ ਕੀਤੀ ਹੋਵੇ, ਤੇ ਉਹਨਾਂ ਦੇ ਪੁੱਤਰਾਂ ਨੇ ਵੀ ਜਿਹੜਾ ਹੈ ਸਾਡੇ ਲਈ ਆਪਣਾ ਬਲੀਦਾਨ ਦਿੱਤਾ। ਹੁਣ ਕੌਣ ਹੈ ਜੀ? ਪਤਾ ਹੋਵੇ ਵੀ ਸਾਹਮਣੇ ਦਸ ਲੱਖ ਦੀ ਫੌਜ ਹੈ ਤੇ ਮੈਂ ਜਾਵਾਂ ਤੇ ਫੌਜ ਦਾ ਸਾਹਮਣਾ ਕਰਕੇ ਜਿਹੜਾ ਹੈ ਵਾਪਸ ਆ ਜਾਵਾਂ, ਕੋਈ ਛੋਟੀ ਜਿਹੀ ਗੱਲ ਹੈ? ਇਹ ਤੇ ਹਾਸੋਹੀਣੀ ਗੱਲ ਹੋ ਗਈ। ਉੱਥੇ ਪਤਾ ਹੈ ਵੀ ਜੇ ਇੱਕ ਵਾਰੀ ਮੈਦਾਨੇ ਜੰਗ ਦੇ ਵਿੱਚ ਚਲੇ ਗਏ ਤੇ ਵਾਪਸ ਨਹੀਂ ਪਰਤਿਆ ਜਾਣਾ। ਤੇ ਪਿਆਰਿਓ, ਤੇ ਸਾਹਿਬਜ਼ਾਦਿਆਂ ਨੂੰ ਇਸ ਗੱਲ ਦਾ ਪਤਾ ਸੀ, ਸਾਹਿਬਜ਼ਾਦਿਆਂ ਨੂੰ ਇਸ ਗੱਲ ਦਾ ਇਲਮ ਸੀ, ਤੇ ਆਪ ਆ ਕੇ ਕਹਿੰਦੇ ਐ, ਕਹਿੰਦੇ ਅਸੀਂ ਜੰਗ ਦੇ ਵਿੱਚ ਜਾਣਾ ਚਾਹੁੰਦੇ ਹਾਂ, ਤੇ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਰੋਕਿਆ ਨਹੀਂ। ਤੇ ਪਿਆਰਿਓ, ਸ਼ਹਾਦਤ ਹੁੰਦੀ ਹੈ ਤੇ ਗੁਰੂ ਗੋਬਿੰਦ ਸਿੰਘ ਜੀ ਮਮਟੀ ਵਿੱਚ ਖੜ੍ਹ ਕੇ ਸਾਹਮਣੇ ਹੁੰਦੀ ਸ਼ਹਾਦਤ ਵੇਖ ਕੇ ਜੈਕਾਰੇ ਛੱਡਦੇ ਆ। ਪਿਆਰਿਓ, ਇਹ ਕੋਈ ਛੋਟੀ ਜਿਹੀ ਗੱਲ ਨਹੀਂ। ਹੁਣ ਦੂਜੀ ਬੇਨਤੀ ਕਰਾਂ, ਬਾਬਾ ਜੁਝਾਰ ਸਿੰਘ ਜੀ ਖੁਦ ਆਉਂਦੇ ਨੇ, ਉਹ ਕਹਿੰਦੇ ਆ ਅਸੀਂ ਵੀ ਜਾਣਾ ਹੈ ਜੰਗ ਦੇ ਵਿੱਚ, ਜਾ ਕੇ ਜਿਹੜਾ ਹੈ ਵੱਡੇ ਵੀਰ ਵਾਂਗੂ ਜਿਹੜਾ ਜੰਗ ਦੇ ਵਿੱਚ ਜੂਝਣਾ। ਪਤਾ ਵੀ ਵੱਡਾ ਭਰਾ ਸ਼ਹੀਦੀ ਪਾ ਗਿਆ ਤੇ ਆਉਣਾ ਵਾਪਸ ਅਸੀਂ ਵੀ ਨਹੀਂ, ਤੇ ਇਹ ਹੁੰਦਾ ਜਿਗਰਾ, ਤੇ ਆਪ ਵੀ ਚਲੇ ਗਏ। ਕਹਿਣ ਤੋਂ ਭਾਵ ਵੀ ਚਾਰ ਸਾਹਿਬਜ਼ਾਦੇ ਸਤਿਗੁਰਾਂ ਦੇ ਇੱਦਾਂ ਸ਼ਹੀਦੀਆਂ ਪਾ ਗਏ, ਦੋ ਛੋਟੇ ਦੀਵਾਰਾਂ ਦੇ ਵਿੱਚ ਚਿਣ ਕੇ ਸ਼ਹੀਦ ਕਰ ਦਿੱਤਾ ਗਿਆ। ਦੋ ਵੱਡੇ ਸਾਹਿਬਜ਼ਾਦੇ ਜਿਹੜੇ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹਾਦਤਾਂ ਪਾ ਜਾਂਦੇ ਨੇ। ਗੁਰਮੁਖ ਪਿਆਰਿਓ, ਇਹ ਕੋਈ ਛੋਟੀ ਜਿਹੀ ਗੱਲ ਥੋੜ੍ਹਾ, ਇਹ ਤੇ ਬਹੁਤ ਵੱਡੀ ਗੱਲ ਹੈ। ਗੁਰਮੁਖ ਪਿਆਰਿਓ, ਇਸ ਕਰਕੇ ਜਿਹੜਾ ਦਸੰਬਰ ਦਾ ਮਹੀਨਾ ਹੈ, ਉਹ ਸ਼ਹੀਦੀਆਂ ਦਾ ਭਰਿਆ ਪ੍ਰਤੀਕ ਮਹੀਨਾ ਹੈ। ਤੇ ਪਿਆਰਿਓ, ਉਹਦੇ ਵਿੱਚ ਸਾਨੂੰ ਇਹ ਗਲਤੀਆਂ, ਆਂਡਾ, ਮੀਟ, ਸ਼ਰਾਬ ਜਿਵੇਂ ਬਾਕੀ ਦਿਨਾਂ 'ਚ ਬੰਦ ਹੋ ਸਕਦਾ, ਉਹਨਾਂ ਦਿਨਾਂ ਦੇ ਵਿੱਚ ਵੀ ਬੰਦ ਹੋਵੇ। ਔਰ ਦੂਜੀ ਗੱਲ ਕਿ ਅਸੀਂ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਹੈ ਇਹ ਬਰਥਡੇ ਪਾਰਟੀਆਂ ਜਾਂ ਆਂਡਾ, ਮੀਟ, ਸ਼ਰਾਬ ਇਹ ਖਾਣ ਪੀਣ ਤੋਂ, ਨਸ਼ੇ ਪੱਤੇ ਕਰਨ ਤੋਂ ਗੁਰੇਜ਼ ਕਰੀਏ। ਤੇ ਉਹ ਦਿਨ ਸਾਡੀ ਕੌਮ ਦੇ ਲਈ ਸਭ ਤੋਂ ਔਖੇ ਦਿਨ ਨੇ, ਜਿਨ੍ਹਾਂ ਦਿਨਾਂ ਦੇ ਵਿੱਚ ਸਾਡਾ ਕੋਈ ਆਪਣਾ ਚੜ੍ਹਾਈ ਕਰ ਜਾਏ ਤੇ ਸਾਧ ਸੰਗਤ ਅਸੀਂ ਉਹਨੂੰ ਯਾਦ ਕਰਦੇ ਹਾਂ, ਅਸੀਂ ਉਹਨੂੰ ਯਾਦ ਕਰਦੇ ਰਹਿੰਦੇ ਹਾਂ ਵੀ ਆਹ ਦਿਨਾਂ ਦੇ ਵਿੱਚ ਉਹ ਫਲਾਨਾ ਗਿਆ ਸੀ, ਤੇ ਪਿਆਰਿਓ ਸਾਡਾ ਰੋਣਾ ਨਿਕਲ ਜਾਂਦਾ ਹੈ। ਤੇ ਇੱਕ ਗੱਲ ਯਾਦ ਰੱਖਿਓ ਕਿ ਅਸੀਂ ਆਪਣੇ ਆਪ ਦੇ ਵਿੱਚ ਬੜਾ ਲੋ ਫੀਲ ਕਰਦੇ ਹਾਂ ਵੀ ਉਹ ਫਲਾਨਾ ਸਿਉਂ ਆਹ ਦਿਨਾਂ ਦੇ ਵਿੱਚ ਗਿਆ ਸੀ, ਆਹ ਦਿਨਾਂ ਦੇ ਵਿੱਚੋਂ ਸਾਡੇ ਕੋਲੋਂ ਉਹ ਚਲਿਆ ਗਿਆ, ਆਹ ਦਿਨਾਂ ਦੇ ਵਿੱਚੋਂ ਸਾਡੇ ਕੋਲੋਂ ਵਿਛੜ ਗਿਆ ਸੀ। ਪਰ ਉਹ ਸਾਹਿਬਜ਼ਾਦਿਆਂ ਨੂੰ ਯਾਦ ਕਰੀਏ, ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕਰੀਏ ਵੀ ਆਹ ਦਿਨਾਂ ਦੇ ਵਿੱਚੋਂ ਉਹ ਸਾਡੇ ਤੋਂ ਵਿਛੜ ਗਏ ਸਨ। ਤੇ ਪਿਆਰਿਓ, ਸਾਹਿਬਜ਼ਾਦੇ ਇਕੱਲੇ ਆਪਣੇ ਜਾਂ ਕਿਸੇ ਹੋਰ ਦੇ ਨਹੀਂ, ਉਹ ਸਾਰਿਆਂ ਦੇ ਸਰਬ ਸਾਂਝੇ ਨੇ। ਤੇ ਪਿਆਰਿਓ, ਸਾਹਿਬਜ਼ਾਦੇ ਕੇਵਲ ਸਾਹਿਬਜ਼ਾਦੇ ਸਾਡੇ ਆਪਣੇ ਨੇ। ਤੇ ਇਹ ਗੱਲ ਯਾਦ ਰੱਖਿਓ ਵੀ ਸਾਹਿਬਜ਼ਾਦਿਆਂ ਦੀ ਜਿਹੜੀ ਸਭ ਤੋਂ ਵੱਡੀ ਲਾਸਾਨੀ ਕੁਰਬਾਨੀ ਸ਼ਹਾਦਤ ਹੈ, ਉਹਨੂੰ ਯਾਦ ਕਰਦੇ ਹੋਏ ਤੇ ਬਾਬਾ ਜੀ ਮਹਾਂਪੁਰਖ ਜਿੰਨੇ ਬੰਦਗੀ ਵਾਲੇ ਸਾਧੂ ਸੰਤ, ਉਹ ਕਹਿੰਦੇ ਵੀ ਮਹਾਂਪੁਰਖਾਂ ਨੂੰ ਯਾਦ ਕਰਦੇ ਹਾਂ, ਉਹਨਾਂ ਨੰਨ੍ਹੀਆਂ ਜਿੰਦਾਂ ਨੂੰ ਯਾਦ ਕਰਦੇ ਹਾਂ, ਕਹਿੰਦੇ ਪਾਠ ਕੀਤੇ ਜਾਣ, ਗੁਰੂ ਘਰ ਜਾ ਕੇ ਸੇਵਾ ਕੀਤੀ ਜਾਵੇ, ਕਹਿੰਦੇ ਇਹੀ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਹੋਏਗੀ। ਕਹਿੰਦੇ ਆਪਣੇ ਜੀਵਨ ਦੇ ਵਿੱਚ ਬਦਲਾਅ ਕੀਤਾ ਜਾਵੇ, ਕਹਿੰਦੇ ਇਹ ਸਭ ਤੋਂ ਵੱਡੀ ਜਿਹੜੀ ਹੈ ਸਾਡੀ ਉਹਨਾਂ ਨੂੰ ਸ਼ਰਧਾਂਜਲੀ ਹੋਏਗੀ। ਤੇ ਸਿੱਖੋ, ਆਪਾਂ ਨੂੰ ਇਹ ਗੱਲ ਜਿਹੜੀ ਹੈ ਸਭ ਤੋਂ ਵੱਧ ਵਿਚਾਰਨੀ ਪਏਗੀ, ਸਭ ਤੋਂ ਜ਼ਿਆਦਾ ਸਾਨੂੰ ਇਸ ਗੱਲ ਦੇ ਉੱਤੇ ਗੌਰ ਕਰਨਾ ਪਏਗਾ, ਸਭ ਤੋਂ ਵੱਧ ਸਾਨੂੰ ਇਸ ਚੀਜ਼ ਵੱਲ ਜਿਹੜਾ ਹੈ ਧਿਆਨ ਦੇਣਾ ਪਏਗਾ। ਸੋ ਪਿਆਰਿਓ, ਆਪਾਂ ਇਹਨਾਂ ਚੀਜ਼ਾਂ ਦਾ ਜਿਹੜਾ ਹੈ ਜ਼ਰੂਰ ਧਿਆਨ ਧਰੀਏ।